ਖਤਰਨਾਕ ਨਸ਼ਾ ਚਿੱਟਾ ਤੇ ਪੰਜਾਬ ਦਾ ਕੀ ਕਨੈਕਸ਼ਨ ਹੈ? ਯੂਪੀ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਵੀ ਪੀਲਾ ਪੰਜਾ ਜ਼ੋਰ-ਸ਼ੋਰ ਨਾਲ ਚੱਲ ਰਿਹਾ ਹੈ। ਪੰਜਾਬ ਸਰਕਾਰ ਇੱਕ ਤੋਂ ਬਾਅਦ ਇੱਕ ਨਸ਼ਾ ਤਸਕਰ ਦਾ ਘਰ ਢਾਹ ਰਹੀ ਹੈ। ਘਰ ਢਾਹੇ ਜਾਣ ਦੇ ਡਰੋਂ ਨਸ਼ਾ ਤਸਕਰ ਅਦਾਲਤਾਂ ਵੱਲ ਵੀ ਰੁਖ ਕਰ ਰਹੇ ਨੇ ਔਰ ਸੂਬਾ ਵੀ ਛੱਡ ਕੇ ਜਾ ਰਹੇ ਨੇ। ਇੱਕ ਪਾਸੇ ਤਾਂ ਪੰਜਾਬ ਸਰਕਾਰ ਨਸ਼ੇ ਨੂੰ ਜੜ੍ਹੋਂ ਪੁੱਟਣ ਦਾ ਦਾਅਵਾ ਕਰ ਰਹੀ ਹੈ, ਪਰ ਦੂਸਰੇ ਪਾਸੇ ਸਿਆਸੀ ਵਿਰੋਧੀਆਂ ਦੇ ਮੁਤਾਬਿਕ ਦਿੱਲੀ 'ਚ ਹਾਰਨ ਤੋਂ ਬਾਅਦ ਅਜਿਹੀਆਂ ਕਾਰਵਾਈਆਂ ਨਾਲ ਸਰਕਾਰ ਲੋਕਾਂ 'ਚ ਮੁੜ ਆਪਣਾ ਵਿਸ਼ਵਾਸ ਬਹਾਲ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ। ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਿੱਚ ਇੱਕ ਛੇਵਾਂ ਨਸ਼ੇ ਦਾ ਦਰਿਆ ਲੰਬੇ ਸਮੇਂ ਤੋਂ ਵਗ ਰਿਹਾ ਹੈ। ਹੁਣ ਇਸ ਦੇ ਵਿੱਚ ਚਿੱਟਾ ਵੀ ਵਹਿਣ ਲੱਗ ਪਿਆ। ਇਸ ਦੀ ਲਪੇਟ ਵਿੱਚ ਆ ਕੇ ਰੋਜ਼ਾਨਾ ਕਿਸੇ ਨਾ ਕਿਸੇ ਮਾਂ ਦੀ ਕੁੱਖ ਸੁੰਨੀ ਹੋ ਰਹੀ ਹੈ, ਕਿਸੇ ਸੁਹਾਗਣ ਦਾ ਸੁਹਾਗ ਉੱਜੜ ਰਿਹਾ ਹੈ, ਕਿਸੇ ਭੈਣ ਦਾ ਵੀਰ ਸਦਾ ਦੀ ਨੀਂਦ ਸੌਂ ਰਿਹਾ ਹੈ ਤੇ ਕਿਸੇ ਬੱਚੇ ਨਾਲੋਂ ਉਸ ਦਾ ਪਿਓ ਹਮੇਸ਼ਾ ਲਈ ਵਿਛੜ ਰਿਹਾ ਹੈ। ਅੱਜ ਦੀ ਪ੍ਰਾਈਮ ਸਟੋਰੀ ਦੇ ਵਿੱਚ ਅਸੀਂ ਤੁਹਾਨੂੰ ਸਬੂਤਾਂ ਸਮੇਤ ਚਿੱਟੇ ਸੰਬੰਧੀ ਪੰਜਾਬ ਦੀ ਜ਼ਮੀਨੀ ਹਕੀਕਤ ਦਿਖਾਵਾਂਗੇ ਕਿ ਕਿਵੇਂ ਸਰਕਾਰਾਂ ਦੀ ਮਿਲੀ ਭੁਗਤ ਦੇ ਨਾਲ ਚਿੱਟਾ ਸੂਬੇ ਦੀਆਂ ਸਰਹੱਦਾਂ ਵਿੱਚ ਦਾਖਲ ਹੋ ਕੇ ਤੁਹਾਡੇ ਪਿੰਡਾਂ, ਸ਼ਹਿਰਾਂ ਤੱਕ ਅਤੇ ਸਕੂਲਾਂ, ਕਾਲਜਾਂ ਦੇ ਹੋਸਟਲਾਂ ਤੋਂ ਲੈ ਕੇ ਤੁਹਾਡੇ ਘਰਾਂ ਤੱਕ ਵੀ ਪਹੁੰਚ ਗਿਆ। ਸਤਿ ਸ਼੍ਰੀ ਅਕਾਲ ਜੀ। ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਲਸ ਪ੍ਰਾਈਮ ਸਟੋਰੀ ਦੇ ਨਾਲ ਮੈਂ ਹਰਸ਼ਰਨ ਕੌਰ। ਇੱਕ ਖਾਸ ਸਟੋਰੀ ਸਾਡੇ ਸਹਿਯੋਗੀ ਇਸ਼ਵਿੰਦਰ ਸਿੰਘ ਦਾਖਾ ਨੇ ਤਿਆਰ ਕੀਤੀ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੰਜਾਬ ਸਰਕਾਰ ਨਸ਼ਾ ਤਸਕਰਾਂ ਤੇ ਨਕੇਲ ਕਸਣ ਦੇ ਦਾਅਵੇ ਕਰ ਰਹੀ ਹੈ। ਥਾਂ-ਥਾਂ ਤੇ ਛਾਪੇ ਮਾਰੇ ਜਾ ਰਹੇ ਨੇ, ਨਾਕੇ ਲਾ ਕੇ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਵੱਖ-ਵੱਖ ਥਾਵਾਂ ਤੇ ਨਸ਼ਾ ਤਸਕਰਾਂ ਦੇ ਘਰ ਢਾਹੇ ਜਾ ਰਹੇ ਨੇ। ਹੁਣ ਤੱਕ ਪਚਾਸੀ ਤੋਂ ਵੱਧ ਕੇਸ ਦਰਜ ਕਰਕੇ ਇੱਕ ਹਜ਼ਾਰ ਪੰਜਾਹ ਤੋਂ ਵੀ ਜ਼ਿਆਦਾ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਨਸ਼ਾ ਛੱਡਣ ਲਈ ਇਲਾਜ ਕਰਾਉਣ ਦੇ ਚਾਹਵਾਨ ਮਰੀਜ਼ਾਂ ਦੀ ਸਹੀ ਗਿਣਤੀ ਦਾ ਰਿਕਾਰਡ ਰੱਖਣ ਅਤੇ ਨਸ਼ਾ ਛਡਾਉਣ ਲਈ ਦਿੱਤੀਆਂ ਜਾਂਦੀਆਂ ਦਵਾਈਆਂ ਦੀ ਚੋਰੀ ਰੋਕਣ ਲਈ ਪੰਜਾਬ ਸਰਕਾਰ ਨੇ ਸੂਬੇ ਵਿਚਲੇ ਸੱਤ ਸੌ ਦੋ ਓਟ ਕਲੀਨਿਕਾਂ ਦੇ ਵਿੱਚ ਦੋ ਪੜਾਵਾਂ ਵਾਲੀ ਬਾਇਓਮੈਟ੍ਰਿਕ ਪ੍ਰਣਾਲੀ ਸਥਾਪਿਤ ਕਰਨ ਦਾ ਵੀ ਫੈਸਲਾ ਲਿਆ ਹੈ, ਤਾਂ ਜੋ ਨਸ਼ਾ ਛਡਾਉਣ ਵਾਲੀਆਂ ਦਵਾਈਆਂ ਦੀ ਦੁਰਵਰਤੋਂ ਨਾ ਹੋ ਸਕੇ। ਦਰਅਸਲ ਨਸ਼ਾ ਛੱਡਣ ਦੇ ਚਾਹਵਾਨ ਤਕਰੀਬਨ ਦਸ ਲੱਖ ਮਰੀਜ਼ ਸੂਬੇ ਵਿਚਲੇ ਪੰਜ ਸੌ ਉਨੱਤੀ ਸਰਕਾਰੀ ਤੇ ਇੱਕ ਸੌ ਸਤੱਤਰ ਨਿੱਜੀ ਓਟ ਕਲੀਨਿਕਾਂ ਦੇ ਵਿੱਚ ਡਾਕਟਰਾਂ ਕੋਲੋਂ ਬੁਪਰੇਨੋਰਫਿਨ ਦੀਆਂ ਗੋਲੀਆਂ ਦੀ ਖੁਰਾਕ ਲੈ ਰਹੇ ਹਨ। ਉਧਰ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਰਹੱਦ ਪਾਰੋਂ ਡਰੋਨ ਰਾਹੀਂ ਹੋ ਰਹੀ ਨਸ਼ੇ ਦੀ ਤਸਕਰੀ ਨੂੰ ਰੋਕਣ ਲਈ ਐਂਟੀ ਡਰੋਨ ਸਿਸਟਮ ਦਾ ਸਹਾਰਾ ਲੈਣ ਦਾ ਦਾਅਵਾ ਕੀਤਾ। ਉਹਨਾਂ ਇਲਜ਼ਾਮ ਲਾਇਆ ਕਿ ਪੰਜਾਬ ਦੇ ਵਿੱਚ ਨਸ਼ਾ ਦਸ ਸਾਲ ਰਹੀ ਅਕਾਲੀ ਬੀਜੇਪੀ ਸਰਕਾਰ ਵਕਤ ਹੀ ਫੈਲਿਆ। ਪੰਜਾਬ 'ਚ ਨਸ਼ਾ ਪਹਿਲਾਂ ਵੀ ਚੱਲਦਾ ਸੀ, ਪਰ ਵੀਹਵੀਂ ਸਦੀ ਦੇ ਅਖੀਰਲੇ ਦਹਾਕੇ ਦੇ ਵਿੱਚ ਖਾੜਕੂਵਾਦ ਦੇ ਖਾਤਮੇ ਤੋਂ ਬਾਅਦ ਪੰਜਾਬੀਆਂ ਦੇ ਵਿੱਚ ਨਸ਼ਿਆਂ ਦਾ ਵਧੇਰੇ ਰੁਝਾਨ ਵੇਖਣ ਨੂੰ ਮਿਲਿਆ। ਇਸ ਦਰਮਿਆਨ ਇੱਕ ਦਿਲਚਸਪ ਤੱਥ ਇਹ ਵੀ ਹੈ ਕਿ ਖਾੜਕੂਵਾਦ ਦੇ ਦੌਰ ਵਿੱਚ ਪੰਜਾਬ 'ਚ ਨਸ਼ਾ ਨਾ ਮਾਤਰ ਹੀ ਵਿਕਿਆ ਸੀ। ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਲੈ ਕੇ ਵਿਰੋਧੀ ਪਾਰਟੀਆਂ ਸਰਕਾਰ ਨੂੰ ਕਰੜੇ ਹੱਥੀਂ ਲੈ ਰਹੀਆਂ ਨੇ। ਕਾਂਗਰਸ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਵਿਰੁੱਧ ਜਾ ਕੇ ਨਸ਼ਾ ਤਸਕਰਾਂ ਦੇ ਘਰ ਢਾਹੇ ਜਾਣ ਦਾ ਵਿਰੋਧ ਕੀਤਾ। ਉਹਨਾਂ ਕਿਹਾ ਕਿ ਸਰਕਾਰ ਨੂੰ ਕਿਸੇ ਵੀ ਦੋਸ਼ੀ ਦਾ ਘਰ ਢਾਉਣ ਦਾ ਕੋਈ ਹੱਕ ਨਹੀਂ ਹੈ। ਜੇ ਇਹ ਵਿਅਕਤੀ ਜਿਨ੍ਹਾਂ ਦੇ ਸਰਕਾਰ ਨਸ਼ਾ ਤਸਕਰ ਦੱਸ ਕੇ ਘਰ ਢਾਹ ਰਹੀ ਹੈ ਅਦਾਲਤ ਵਿੱਚ ਨਿਰਦੋਸ਼ ਸਾਬਿਤ ਹੋ ਜਾਂਦੇ ਨੇ, ਤਾਂ ਕੀ ਸਰਕਾਰ ਮੁੜ ਇਹਨਾਂ ਦੇ ਘਰ ਬਣਾ ਕੇ ਦੇਊਗੀ?
ਸਾਡੇ ਕੋਲ ਇਸ ਦੇਸ਼ ਵਿੱਚ ਇੱਕ ਸੰਵਿਧਾਨ ਆ, ਸਾਡੇ ਕੋਲ ਉਹਦੇ ਤਹਿਤ ਕ੍ਰਿਮੀਨਲ ਜਸਟਿਸ ਸਿਸਟਮ ਹੈ।
ਪੁਲਿਸ ਆਪਣਾ ਕੰਮ ਕਰਦੀ ਹੈ, ਪੁਲਿਸ ਜਿਹੜਾ ਕਿਸੇ ਨੂੰ ਦੋਸ਼ੀ ਪਾਉਂਦੀ ਉਹ ਕਚਹਿਰੀਆਂ 'ਚ ਦਿੰਦੀ ਆ, ਜੱਜ ਆਪਣਾ ਕੰਮ ਕਰਦੇ ਨੇ, ਉਸ ਨੂੰ ਦੋਸ਼ੀ ਪਾਉਣ ਦੇ ਉੱਤੇ ਸਜ਼ਾ ਦਿੰਦੇ ਨੇ ਜਾਂ ਉਹਨੂੰ ਬੇਗੁਨਾਹ ਕਰਕੇ ਤੇ ਉਹਨੂੰ ਛੱਡਿਆ ਜਾਂਦਾ ਵਾ। ਫਰਜ਼ ਕਰੋ ਇੱਕ ਮਿੰਟ ਲਈ, ਜਿਨ੍ਹਾਂ ਦੇ ਜਿਹੜੇ ਨਸ਼ੇ ਦੇ ਤਸਕਰਾਂ ਦੇ ਘਰ ਅੱਜ ਇਹ ਢਾਹ ਰਿਹਾ ਵਾ, ਫਰਜ਼ ਕਰੋ ਹਾਈ ਕੋਰਟ ਵਿੱਚ ਜਾ ਕੇ ਜਾਂ ਸੁਪਰੀਮ ਕੋਰਟ 'ਚੋਂ ਉਹ ਬੇਗੁਨਾਹ ਸਾਬਤ ਹੋ ਜਾਂਦੇ ਨੇ, ਉਹਨਾਂ ਨੂੰ ਐਕਵਿਟਲ ਹੋ ਜਾਂਦੀ ਆ, ਉਹ ਦੋਸ਼ੀ ਨਹੀਂ ਮੰਨੇ ਜਾਂਦੇ, ਤੇ ਕੀ ਭਗਵੰਤ ਮਾਨ ਤੋਂ ਆਪਣੇ ਪੈਸੇ ਨਾਲ ਇਹਨਾਂ ਦੇ ਘਰ ਵਾਪਸ ਬਣਾ ਕੇ ਦੇਣਗੇ?
ਇਹ ਵੀ ਵੇਖਣ ਵਿੱਚ ਆਇਆ ਹੈ ਕਿ ਜਿਹੜੇ ਲੋਕਾਂ ਦੇ ਸਰਕਾਰ ਘਰ ਢਾਹ ਰਹੀ ਹੈ, ਉਹ ਲਗਭਗ ਸਾਰੇ ਮਾਤੜ ਹੀ ਹਨ। ਇੱਕ ਵਿਅਕਤੀ ਦੀ ਗਲਤੀ ਦੀ ਸਜ਼ਾ ਪੂਰੇ ਪਰਿਵਾਰ ਨੂੰ ਮਿਲਣੀ ਕਿੰਨੀ ਕੁ ਜਾਇਜ਼ ਹੈ, ਇਹ ਵੀ ਸਵਾਲ ਚੁੱਕਿਆ। ਪੰਜਾਬ ਕਾਂਗਰਸ ਵੱਲੋਂ ਨਸ਼ਿਆਂ ਵਿਰੁੱਧ ਪਟਿਆਲਾ 'ਚ ਕੀਤੀ ਰੈਲੀ ਵਿੱਚ ਲੁਧਿਆਣਾ ਤੋਂ ਸੰਸਦ ਮੈਂਬਰ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਛੋਟੇ-ਮੋਟੇ ਨਸ਼ਾ ਤਸਕਰਾਂ ਦੇ ਘਰ ਤਾਂ ਢਾਹ ਰਹੀ ਹੈ, ਗੱਲ ਤਾਂ ਤਾਂ ਬਣੂਗੀ ਜਦੋਂ ਸਰਕਾਰ ਵੱਡੇ ਮਗਰਮੱਛਾਂ ਦੀਆਂ ਕੋਠੀਆਂ ਵੀ ਢਾਹੂਗੀ, ਕਿਉਂਕਿ ਅਸਲੀ ਗੇਮ ਉੱਥੋਂ ਹੀ ਚੱਲਦੀ ਹੈ। ਉਦੋਂ ਤੱਕ ਕਹਿੰਦੇ ਪੰਜਾਬ 'ਚ ਨਸ਼ਾ ਨਹੀਂ ਖਤਮ ਹੋਣਾ। ਵੜਿੰਗ ਨੇ ਵੀ ਦਾਅਵਾ ਕੀਤਾ ਕਿ ਪੰਜਾਬ 'ਚ ਹਰ ਮਹੀਨੇ ਲਗਭਗ ਸੌ ਜਾਨਾਂ ਨਸ਼ੇ ਦੀ ਓਵਰਡੋਜ਼ ਕਰਕੇ ਜਾ ਰਹੀਆਂ ਨੇ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਨੌਜਵਾਨ ਹਨ।
ਆਹਰ ਲਹਰ ਕਰਦੇ ਫਿਰ ਰਹੇ ਨੇ ਪੁਲਿਸ ਵਾਲੇ। ਉਹੀ ਪੁਲਿਸ ਜਿਨ੍ਹਾਂ ਦੀ ਆੜ ਦੇ ਵਿੱਚ ਪੰਜਾਬ ਦੇ ਅੰਦਰ ਨਸ਼ਾ ਵੇਚਿਆ ਜਾ ਰਿਹਾ ਹੈ, ਅੱਜ ਉਹ ਲੋਕਾਂ ਦੇ ਘਰਾਂ 'ਚ ਜਾ ਕੇ ਛੋਟੇ ਛੋਟੇ ਘਰ, ਜੇ ਕੋਈ ਕਿਸੇ ਦਾ ਪੰਜ ਮਰਲੇ ਵਾਲੇ ਦਾ, ਉਹਨੂੰ ਢਾਹ ਰਹੇ ਨੇ। ਮੈਂ ਉਹਨਾਂ ਨੂੰ ਇਹ ਨਹੀਂ ਕਹਿ ਰਿਹਾ ਕਿ ਨਸ਼ਾ ਵੇਚਣ ਵਾਲੇ ਦਾ ਘਰ ਨਾ ਢਾਹੋ, ਲੇਕਿਨ ਵੱਡੇ ਮਗਰਮੱਛ ਜਿਨ੍ਹਾਂ ਦੀ ਗੱਲ ਬਾਜਵਾ ਸਾਹਿਬ ਨੇ ਕੀਤੀ ਹੈ, ਅਗਰ ਉਹਨਾਂ ਦੀਆਂ ਕੋਠੀਆਂ ਤੇ ਮਹਿਲ ਨਹੀਂ ਢਾਉਂਗੇ ਤੇ ਪੰਜਾਬ ਦੇ ਵਿੱਚ ਨਸ਼ਾ ਖਤਮ ਨਹੀਂ ਹੋਏਗਾ।
ਖਾਸ ਸਟੋਰੀ ਦੇ ਵਿੱਚ ਹੁਣ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਨਸ਼ਿਆਂ ਦਾ ਕਾਰੋਬਾਰ ਹੁੰਦਾ ਹੈ। ਉਂਝ ਤਾਂ ਪੰਜਾਬ 'ਚ ਸਦੀਆਂ ਤੋਂ ਭੰਗ, ਅਫੀਮ, ਡੋਡੇ, ਸ਼ਰਾਬ ਵਰਗੇ ਨਸ਼ਿਆਂ ਦੀ ਵਰਤੋਂ ਤੇ ਤਸਕਰੀ ਹੀ ਹੁੰਦੀ ਸੀ, ਜਿਨ੍ਹਾਂ ਨੂੰ ਰਵਾਇਤੀ ਨਸ਼ੇ ਵੀ ਮੰਨਿਆ ਜਾਂਦਾ ਹੈ। ਹਾਲਾਂਕਿ ਇਹ ਨਸ਼ੇ ਵੀ ਜਾਨਲੇਵਾ ਹਨ, ਪਰ ਮੌਜੂਦਾ ਦੌਰ ਵਿੱਚ ਚੱਲ ਰਿਹਾ ਚਿੱਟੇ ਦਾ ਨਸ਼ਾ, ਜਿਸ ਨੂੰ ਸਿੰਥੈਟਿਕ ਡਰੱਗ ਵੀ ਕਹਿੰਦੇ ਨੇ, ਇਹ ਸਭ ਤੋਂ ਘਾਤਕ ਸਿੱਧ ਹੋ ਰਿਹਾ ਹੈ। ਇਸ ਦੀ ਤਸਕਰੀ ਵੀ ਵੱਡੇ ਪੱਧਰ ਤੇ ਹੋ ਰਹੀ ਹੈ। ਥੋੜੇ ਸਮੇਂ 'ਚ ਵੱਧ ਪੈਸੇ ਕਮਾਉਣ ਦੇ ਲਾਲਚ ਵਿੱਚ ਲੋਕ ਇਸ ਦੀ ਤਸਕਰੀ ਤੱਕ ਕਰਨ ਲੱਗੇ ਨੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਐਮਪੀ ਮਲਵਿੰਦਰ ਸਿੰਘ ਕੰਗ ਨੇ ਸਰਹੱਦ ਪਾਰੋਂ ਡਰੋਨ ਰਾਹੀਂ ਹੁੰਦੀ ਨਸ਼ਾ ਤਸਕਰੀ ਦੇ ਮੁੱਦੇ ਤੇ ਬਹਿਸ ਕਰਨ ਲਈ ਲੋਕ ਸਭਾ ਦੇ ਵਿੱਚ ਇੱਕ ਮੁਲਤਵੀ ਨੋਟਿਸ ਵੀ ਪਿਛਲੇ ਦਿਨੀ ਪੇਸ਼ ਕੀਤਾ ਹੈ। ਹੁਣ ਸਵਾਲ ਉੱਠਦਾ ਹੈ ਕਿ ਚਿੱਟਾ ਪੰਜਾਬ ਦੇ ਵਿੱਚ ਦਾਖਲ ਕਿੱਥੋਂ ਹੁੰਦਾ ਹੈ, ਆਉਂਦਾ ਕਿੱਥੋਂ ਹੈ, ਕਿਉਂਕਿ ਪੰਜਾਬ ਦੇ ਵਿੱਚ ਕੋਈ ਵੀ ਸਿੰਥੈਟਿਕ ਨਸ਼ਾ ਨਹੀਂ ਬਣਦਾ, ਤਾਂ ਕੀ ਇਹ ਸਰਹੱਦ ਪਾਰੋਂ ਆਉਂਦਾ ਹੈ? ਇੱਕ ਪਾਸੇ ਤਾਂ ਚਿੱਟਾ ਅਫਗਾਨਿਸਤਾਨ, ਪਾਕਿਸਤਾਨ ਤੋਂ ਹੁੰਦਾ ਹੋਇਆ ਪੰਜਾਬ ਦੇ ਰਾਹੀਂ ਭਾਰਤ ਵਿੱਚ ਦਾਖਲ ਹੁੰਦਾ ਹੈ, ਦੂਸਰੇ ਪਾਸੇ ਲੰਘੇ ਕੁਝ ਸਾਲਾਂ ਦੌਰਾਨ ਭਾਰਤ ਅੰਦਰ ਵੀ ਵੱਡੇ ਪੱਧਰ ਤੇ ਸਿੰਥੈਟਿਕ ਨਸ਼ੇ ਸੰਬੰਧੀ ਹੈਰਾਨੀਜਨਕ ਖੁਲਾਸੇ ਹੋਏ ਨੇ। ਕੁਝ ਖਬਰਾਂ ਤੁਹਾਨੂੰ ਦੱਸ ਦਿੰਦੇ ਹਾਂ। ਪੱਚੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇੱਕ ਸਾਂਝੇ ਆਪਰੇਸ਼ਨ ਦੌਰਾਨ ਨਾਰਕੋਟਿਕਸ ਕੰਟਰੋਲ ਬਿਊਰੋ ਤੇ ਦਿੱਲੀ ਪੁਲਿਸ ਸਪੈਸ਼ਲ ਸੈੱਲ ਨੇ ਗ੍ਰੇਟਰ ਨੋਇਡਾ ਦੇ ਕਸਨਾ ਇੰਡਸਟਰੀਅਲ ਏਰੀਆ ਦੇ ਵਿੱਚ ਇੱਕ ਗੁਪਤ ਲੈਬ ਦਾ ਪਰਦਾਫਾਸ਼ ਕਰਕੇ ਲਗਭਗ ਪਚਾਨਵੇਂ ਕਿਲੋ ਮੇਥਾਮਫੇਟਾਮਾਈਨ ਜ਼ਬਤ ਕੀਤਾ ਸੀ। ਇਸ ਲੈਬ ਦੀਆਂ ਤਾਰਾਂ ਮੈਕਸੀਕੋ ਸਮੇਤ ਹੋਰ ਵਿਦੇਸ਼ੀ ਮੁਲਕਾਂ ਨਾਲ ਜੁੜੇ ਹੋਣ ਦਾ ਵੀ ਖੁਲਾਸਾ ਹੋਇਆ ਸੀ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ ਇੱਕ ਦਿੱਲੀ ਦਾ ਕਾਰੋਬਾਰੀ, ਤਿਹਾੜ ਜੇਲ੍ਹ ਦਾ ਇੱਕ ਵਾਰਡਨ ਤੇ ਮੁੰਬਈ ਦਾ ਇੱਕ ਕੈਮਿਸਟ ਸ਼ਾਮਲ ਸੀ। ਦੂਸਰੀ ਖਬਰ, ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਚੇਨਈ ਪੁਲਿਸ ਦੀ ਐਂਟੀ ਡਰੱਗ ਇੰਟੈਲੀਜੈਂਸ ਯੂਨਿਟ ਨੇ ਇੱਕ ਮੇਥਾਮਫੇਟਾਮਾਈਨ ਪ੍ਰਯੋਗਸ਼ਾਲਾ ਨੂੰ ਢਾਹ ਦਿੱਤਾ ਸੀ, ਜਿਸ ਨੂੰ ਇੱਕ ਐਮਐਸਸੀ ਕੈਮਿਸਟਰੀ ਤੇ ਇੰਜੀਨੀਅਰਿੰਗ ਦੇ ਵਿਦਿਆਰਥੀ ਚਲਾ ਰਹੇ ਸਨ। ਤੀਸਰੀ ਗੱਲ, ਜਨਵਰੀ ਦੋ ਹਜ਼ਾਰ ਪੱਚੀ ਵਿੱਚ ਅਮਰੀਕਾ ਦੇ ਸੰਘੀ ਵਕੀਲਾਂ ਨੇ ਦੋ ਭਾਰਤ ਆਧਾਰਿਤ ਕੰਪਨੀਆਂ ਰੈਕਸਟਰ ਕੈਮੀਕਲਜ਼ ਅਤੇ ਐਥੋਸ ਕੈਮੀਕਲਜ਼ ਪ੍ਰਾਈਵੇਟ ਲਿਮਟਿਡ ਦੇ ਨਾਲ-ਨਾਲ ਇੱਕ ਸੀਨੀਅਰ ਕਾਰਜਕਾਰੀ ਭਵੇਸ਼ ਲਾਥੀਆ ਤੇ ਯੂ ਐਸ ਏ ਵਿੱਚ ਫੈਂਟਨਲ ਬਣਾਉਣ ਵਾਲੇ ਰਸਾਇਣਾਂ ਨੂੰ ਵੰਡਣ ਅਤੇ ਆਯਾਤ ਕਰਨ ਦੀ ਸਾਜ਼ਿਸ਼ ਰਚਣ ਦਾ ਦੋਸ਼ ਲਾਇਆ ਸੀ। ਚੌਥੀ ਖਬਰ ਸਾਨੂੰ ਮਿਲੀ ਤਿੰਨ ਮਾਰਚ ਦੋ ਹਜ਼ਾਰ ਪੱਚੀ ਨੂੰ ਦਿੱਲੀ ਪੁਲਿਸ ਨੇ ਉੱਤਰ ਪੱਛਮੀ ਦਿੱਲੀ ਦੇ ਬਵਾਨਾ ਖੇਤਰ ਵਿੱਚ ਇੱਕ ਇਮਾਰਤ ਤੇ ਛਾਪਾ ਮਾਰ ਕੇ ਹੈਰੋਇਨ ਬਣਾਉਣ ਵਾਲੀ ਪ੍ਰਯੋਗਸ਼ਾਲਾ ਦਾ ਭਾਂਡਾਫੋੜ ਕੀਤਾ। ਪੰਜ ਸੌ ਗ੍ਰਾਮ ਵਿਕਣ ਦੇ ਲਈ ਤਿਆਰ ਹੈਰੋਇਨ, ਪੰਜ ਲੱਖ ਰੁਪਏ ਨਕਦੀ ਸਮੇਤ ਹੈਰੋਇਨ ਬਣਾਉਣ ਲਈ ਲੋੜੀਂਦੇ ਰਸਾਇਣ ਵੱਡੀ ਮਾਤਰਾ ਵਿੱਚ ਜ਼ਬਤ ਕੀਤੇ ਗਏ। ਗੱਲ ਇੱਥੇ ਹੀ ਨਹੀਂ ਰੁਕਦੀ। ਬੀਤੇ ਕੁਝ ਸਾਲਾਂ ਦੌਰਾਨ ਗੁਜਰਾਤ, ਰਾਜਸਥਾਨ ਤੇ ਮੱਧ ਪ੍ਰਦੇਸ਼ ਸਮੇਤ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਕਈ ਗੁਪਤ ਮੇਥਾਮਫੇਟਾਮਾਈਨ ਪ੍ਰਯੋਗਸ਼ਾਲਾਵਾਂ ਨੂੰ ਬਰਬਾਦ ਕੀਤਾ ਗਿਆ, ਢਾਇਆ ਗਿਆ। ਪਿਛਲੇ ਮਹੀਨੇ ਹੀ ਬੀਬੀਸੀ ਦੀ ਇੱਕ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਸੀ ਕਿ ਕਿਵੇਂ ਇੱਕ ਭਾਰਤੀ ਦਵਾਈ ਕੰਪਨੀ ਬਿਨਾਂ ਲਾਇਸੈਂਸ ਵਾਲੀਆਂ ਬਹੁਤ ਹੀ ਜ਼ਿਆਦਾ ਨਸ਼ੀਲੀਆਂ ਦਵਾਈਆਂ ਬਣਾ ਰਹੀ ਸੀ, ਗੈਰ ਕਾਨੂੰਨੀ ਤੌਰ ਤੇ ਪੱਛਮੀ ਅਮਰੀਕਾ ਦੇ ਵਿੱਚ ਨਿਰਯਾਤ ਵੀ ਕਰ ਰਹੀ ਸੀ, ਜਿਸ ਨਾਲ ਘਾਨਾ, ਨਾਈਜੀਰੀਆ ਸਮੇਤ ਕਈ ਮੁਲਕਾਂ ਦੇ ਵਿੱਚ ਇੱਕ ਵੱਡਾ ਸਿਹਤ ਸੰਕਟ ਪੈਦਾ ਹੋਣ ਲੱਗਿਆ। ਇਹ ਕਾਰਵਾਈਆਂ ਭਾਰਤ ਅੰਦਰ ਸਿੰਥੈਟਿਕ ਡਰੱਗ ਨਿਰਮਾਣ ਦੀ ਵਧਦੀ ਪਹੁੰਚ ਨੂੰ ਉਜਾਗਰ ਕਰਦੀਆਂ ਹਨ। ਬੁੱਧੀਜੀਵੀ ਮੰਨਦੇ ਨੇ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਇੱਕ ਗਿਣੀ ਮਿਥੀ ਸਾਜ਼ਿਸ਼ ਤਹਿਤ ਚਿੱਟੇ ਵਰਗੇ ਮਾਰੂ ਨਸ਼ਿਆਂ ਤੇ ਲਾਇਆ ਗਿਆ। ਉਹਨਾਂ ਦਾ ਤਰਕ ਹੈ ਕਿ ਕੇਂਦਰ ਸਰਕਾਰ ਮੁੱਢੋਂ ਹੀ ਪੰਜਾਬ ਨਾਲ ਮਤਰੇਈ ਮਾਂ ਵਰਗਾ ਸਲੂਕ ਕਰਦੀ ਹੈ। ਜਦੋਂ ਵੀ ਸਰਕਾਰ ਦੇਸ਼ ਦੇ ਲੋਕਾਂ ਤੇ ਕੋਈ ਤਾਨਾਸ਼ਾਹੀ ਨੀਤੀ ਲਾਗੂ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਪੰਜਾਬ ਹਮੇਸ਼ਾ ਉਸਦੇ ਰਾਹ ਵਿੱਚ ਪਹਾੜ ਬਣ ਕੇ ਖੜ੍ਹਾ ਹੋ ਜਾਂਦਾ ਹੈ। ਇਸੇ ਕਰਕੇ ਕਹਿੰਦੇ ਇਹ ਸੈਂਟਰ ਦੀਆਂ ਅੱਖਾਂ ਵਿੱਚ ਹਮੇਸ਼ਾ ਰੜਕਦਾ ਹੈ। ਬੁੱਧੀਜੀਵੀਆਂ ਦਾ ਇਹ ਵੀ ਮੰਨਣਾ ਹੈ ਕਿ ਜਦੋਂ ਸਰਕਾਰਾਂ ਤਾਕਤ ਦੇ ਬਲਬੂਤੇ ਤੇ ਪੰਜਾਬ ਨੂੰ ਕਾਬੂ ਨਾ ਕਰ ਸਕੀਆਂ ਤਾਂ ਨੌਜਵਾਨੀ ਨੂੰ ਨਸ਼ਿਆਂ ਰਾਹੀਂ ਖਤਮ ਕਰਨ ਦਾ ਉਹਨਾਂ ਨੇ ਰਾਹ ਚੁਣਿਆ, ਜਿਵੇਂ ਅਮਰੀਕਾ, ਕੈਨੇਡਾ ਦੀਆਂ ਸਰਕਾਰਾਂ ਨੇ ਉੱਥੇ ਦੇ ਮੂਲ ਨਿਵਾਸੀਆਂ ਨਾਲ ਕੀਤਾ। ਪਰ ਸੱਚ ਤਾਂ ਇਹ ਹੈ ਕਿ ਜਦੋਂ ਜਦੋਂ ਵੀ ਪੰਜਾਬ ਜਾਂ ਪੰਜਾਬੀਅਤ ਤੇ ਭੀੜ ਪਈ ਹੈ, ਇੱਥੋਂ ਦੇ ਨੌਜਵਾਨਾਂ ਨੇ ਬੜੀ ਸਿਆਣਪ ਤੇ ਸੂਝ-ਬੂਝ ਨਾਲ ਪੰਜਾਬ ਦੀ ਜੁਝਾਰੂ ਬਿਰਤੀ ਦਾ ਪ੍ਰਗਟਾਵਾ ਕੀਤਾ ਹੈ। ਦੋ ਹਜ਼ਾਰ ਵੀਹ ਦਾ ਕਿਸਾਨੀ ਸੰਘਰਸ਼ ਇਸ ਦੀ ਤਾਜ਼ਾ ਮਿਸਾਲ ਵੀ ਹੈ। ਸੋ ਇੱਕ ਪਾਸੇ ਤਾਂ ਸਰਕਾਰ ਹੁਣ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਦੂਸਰੇ ਪਾਸੇ ਨਸ਼ਾ ਵਿਰੋਧੀ ਮੁਹਿੰਮ ਚਲਾ ਰਹੇ ਮਾਨਸਾ ਦੇ ਨੌਜਵਾਨ ਪਰਵਿੰਦਰ ਸਿੰਘ ਝੋਟਾ ਸਮੇਤ ਕਈ ਹੋਰ ਕਾਰਕੁਨ ਅਕਸਰ ਇਹ ਇਲਜ਼ਾਮ ਲਾਉਂਦੇ ਨੇ ਕਿ ਬੜੀ ਮੁਸ਼ਕਿਲ ਨਾਲ ਅਸੀਂ ਕਿਸੇ ਨਸ਼ਾ ਤਸਕਰ ਨੂੰ ਜਦੋਂ ਪੁਲਿਸ ਕੋਲ ਫੜਾਉਂਦੇ ਹਾਂ ਤਾਂ ਸਾਡੇ ਘਰੇ ਪਹੁੰਚਣ ਤੋਂ ਪਹਿਲਾਂ ਹੀ ਪੁਲਿਸ ਉਹਨਾਂ ਨੂੰ ਛੱਡ ਦਿੰਦੀ ਹੈ। ਯਾਨੀ ਕਿ ਜਦੋਂ ਉਹਨੂੰ ਥਾਣੇ ਛੱਡ ਕੇ ਆਉਂਦੇ ਨੇ, ਇਹ ਹਲੇ ਘਰ ਵੀ ਨਹੀਂ ਪਹੁੰਚੇ ਹੁੰਦੇ, ਪੁਲਿਸ ਪਹਿਲਾਂ ਹੀ ਉਹਨਾਂ ਨੂੰ ਛੱਡ ਦਿੰਦੀ ਹੈ। ਝੋਟੇ ਨੇ ਇਹ ਵੀ ਦਾਅਵਾ ਕੀਤਾ ਸੀ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨਸ਼ਾ ਆਮ ਮਿਲਦਾ ਹੈ ਤੇ ਨਸ਼ਾ ਤਸਕਰੀ ਦਾ ਜਾਲ ਫੈਲਣ ਅਤੇ ਉਸ ਜਾਲ ਨੂੰ ਹਮਾਇਤ ਮਿਲਣ ਦੇ ਸਬੂਤ ਉਦੋਂ ਵੀ ਮਿਲਦੇ ਨੇ ਜਦੋਂ ਨਸ਼ਾ ਤਸਕਰਾਂ ਦਾ ਵਿਰੋਧ ਕਰਦਿਆਂ ਕਈ ਨਸ਼ਾ ਵਿਰੋਧੀ ਮੁਹਿੰਮ ਦੇ ਕਾਰਕੁਨ ਆਪਣੀਆਂ ਜਾਨਾਂ ਵੀ ਗੁਆ ਚੁੱਕੇ ਨੇ। ਪਹਿਲਾ ਸਬੂਤ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਉਦੋਂ ਮਿਲਿਆ ਜਦੋਂ ਜਲੰਧਰ ਨੇੜਲੇ ਪਿੰਡ ਲਖਨਪਾਲ ਦੇ ਵਿੱਚ ਨਸ਼ਾ ਵਿਰੋਧੀ ਮੁਹਿੰਮ ਚਲਾ ਰਹੇ ਰਾਮ ਗੋਪਾਲ ਨੂੰ ਕਥਿਤ ਤੌਰ ਤੇ ਸਥਾਨਕ ਨਸ਼ਾ ਤਸਕਰਾਂ ਨੇ ਖਤਮ ਕਰ ਦਿੱਤਾ। ਦੂਸਰਾ ਸਬੂਤ ਅਗਸਤ ਦੋ ਹਜ਼ਾਰ ਤੇਈ ਵਿੱਚ ਪੰਜਾਬ ਦੇ ਢਿਲਵਾਂ 'ਚ ਹਰਭਗਵਾਨ ਸਿੰਘ ਨੂੰ ਨਸ਼ਾ ਵੇਚਣ ਵਾਲਿਆਂ ਵਿਰੁੱਧ ਸਰਗਰਮ ਭੂਮਿਕਾ ਨਿਭਾਉਣ ਲਈ ਗੋਲੀਆਂ ਮਾਰੀਆਂ ਗਈਆਂ। ਤੀਜਾ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਬਰਨਾਲਾ ਜ਼ਿਲ੍ਹੇ ਦੇ ਪਿੰਡ ਛੰਨਾ ਗੁਲਾਬ ਸਿੰਘ ਦੇ ਛੱਬੀ ਸਾਲਾ ਸਰਪੰਚ ਸੁਖਜੀਤ ਸਿੰਘ ਨੂੰ ਨਸ਼ਾ ਤਸਕਰਾਂ ਦਾ ਵਿਰੋਧ ਕਰਨ ਕਰਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਖਤਮ ਕਰ ਦਿੱਤਾ ਗਿਆ ਸੀ। ਚੌਥੀ ਗੱਲ, ਫਰਵਰੀ ਦੋ ਹਜ਼ਾਰ ਪੱਚੀ ਵਿੱਚ ਲੁਧਿਆਣਾ ਦੇ ਪਿੰਡ ਨਾਰੰਗਵਾਲ ਦੇ ਸਰਪੰਚ ਮਨਜਿੰਦਰ ਸਿੰਘ ਦੀ ਇੱਕ ਮਹਿਲਾ ਨਸ਼ਾ ਤਸਕਰ ਨਾਲ ਬਹਿਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਥਾਨਕ ਨਸ਼ਾ ਤਸਕਰਾਂ ਵੱਲੋਂ ਉਸ ਨੂੰ ਧਮਕੀਆਂ ਦਾ ਸਾਹਮਣਾ ਕਰਨਾ ਪਿਆ। ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਦਖਲ ਦਿੱਤਾ। ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਨਾਲ-ਨਾਲ ਉਹਨਾਂ ਦੀਆਂ ਜਾਇਦਾਦਾਂ ਵੀ ਢਾਈਆਂ ਗਈਆਂ। ਸੋ ਇਹ ਤਾਂ ਸਿਰਫ ਉਹ ਘਟਨਾਵਾਂ ਨੇ, ਚੰਦ ਕੁ ਘਟਨਾਵਾਂ ਨੇ, ਕਿਉਂਕਿ ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ। ਇਹ ਸਿਰਫ ਉਹ ਨੇ ਜਿਹੜੀਆਂ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ, ਜਦਕਿ ਬਾਕੀ ਘਟਨਾਵਾਂ ਕਦੇ ਦਰਜ ਹੀ ਨਹੀਂ ਹੋਈਆਂ। ਤੇ ਇਹ ਮਾਨਸਿਕਤਾ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਦੋਂ ਕਿਸੇ ਨਸ਼ਾ ਵਿਰੋਧੀ ਮੁਹਿੰਮ ਚਲਾ ਰਹੇ ਕਾਰਕੁਨ ਨੂੰ ਹੀ ਖਤਮ ਕਰ ਦਿੱਤਾ ਜਾਂਦਾ ਹੈ ਤਾਂ ਛੇਤੀ ਕੀਤੇ ਕਿਸੇ ਦੂਸਰੇ ਬੰਦੇ ਦਾ ਨਸ਼ਾ ਤਸਕਰ ਨੂੰ ਰੋਕਣ ਦਾ ਹੀਆਂ ਹੀ ਨਹੀਂ ਪੈਂਦਾ। ਦੋ ਹਜ਼ਾਰ ਬਾਈ ਦੇ ਵਿੱਚ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨੌਜਵਾਨ ਲੀਡਰ ਅੰਮ੍ਰਿਤਪਾਲ ਸਿੰਘ ਨੇ ਵੀ ਨੌਜਵਾਨਾਂ ਨੂੰ ਨਸ਼ਾ ਮੁਕਤ ਕਰਨ ਦੀ ਕੋਸ਼ਿਸ਼ ਤਹਿਤ ਖਾਲਸਾ ਵਹੀਰ ਵਿੱਢੀ ਸੀ। ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਵਹੀਰ ਨਾਲ ਜੁੜ ਕੇ ਨਸ਼ਿਆਂ ਦਾ ਤਿਆਗ ਕਰਨ ਦਾ ਪ੍ਰਣ ਕੀਤਾ ਤੇ ਗੁਰੂ ਵਾਲੇ ਬਣੇ। ਚਿੱਟੇ ਦੀਆਂ ਸਤਾਈਆਂ ਮਾਵਾਂ ਆਪਣੇ ਨਸ਼ੇੜੀ ਪੁੱਤਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਕੋਲ ਲੈ ਕੇ ਆਉਂਦੀਆਂ ਸਨ ਤੇ ਉਸ ਨੂੰ ਇੱਕ ਆਸ ਵਜੋਂ ਵੇਖਦੀਆਂ ਸਨ ਜੋ ਉਹਨਾਂ ਦੇ ਪੁੱਤਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਕੱਢ ਦੇਵੇਗਾ। ਪਰ ਛੇਤੀ ਹੀ ਉਸ ਆਸ ਨੂੰ ਨਜ਼ਰ ਲੱਗ ਗਈ। ਅੰਮ੍ਰਿਤਪਾਲ ਸਿੰਘ ਅਤੇ ਸਾਥੀਆਂ ਤੇ ਐਨਐਸਏ ਲਾ ਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਆਮ ਚਰਚਾ ਹੈ ਕਿ ਖਾਲਸਾ ਵਹੀਰ ਕਰਕੇ ਸਰਕਾਰਾਂ ਦੀ ਮਿਲੀਭੁਗਤ ਨਾਲ ਚੱਲਦਾ ਨਸ਼ੇ ਦਾ ਕਾਰੋਬਾਰ ਠੱਪ ਹੋਣ ਲੱਗਿਆ ਸੀ ਤੇ ਮੌਜੂਦਾ ਸਮੇਂ ਖਡੂਰ ਸਾਹਿਬ ਦੇ ਐਮਪੀ ਅੰਮ੍ਰਿਤਪਾਲ ਸਿੰਘ ਨੇ ਉਸ ਵਕਤ ਆਪਣੇ ਪਿੰਡ ਜੱਲੂਪੁਰ ਖੇੜਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਵੀ ਚਲਾਇਆ ਸੀ, ਜਿਸ ਵਿੱਚ ਪੰਜਾਬ ਦੇ ਸੈਂਕੜੇ ਨੌਜਵਾਨ ਗੁਰਬਾਣੀ ਰੂਪੀ ਦਵਾਈ ਦੇ ਨਾਲ ਆਪਣਾ ਇਲਾਜ ਕਰਦੇ ਸਨ। ਅੰਮ੍ਰਿਤਪਾਲ ਸਿੰਘ ਦਾ ਹਮੇਸ਼ਾ ਤਰਕ ਹੁੰਦਾ ਸੀ ਕਿ ਨੌਜਵਾਨਾਂ ਨੂੰ ਗੁਰਬਾਣੀ ਦਾ ਨਸ਼ਾ ਚਿੱਟੇ ਦੇ ਬਦਲ ਵਜੋਂ ਦੇ ਕੇ ਨਸ਼ਾ ਰਹਿਤ ਕੀਤਾ ਜਾ ਸਕਦਾ ਹੈ। ਇਸ ਦਰਮਿਆਨ ਇੱਕ ਇਹ ਪੱਖ ਵੀ ਸਾਹਮਣੇ ਆਉਂਦਾ ਹੈ ਕਿ ਕੀ ਨਸ਼ਾ ਸਭ ਤੋਂ ਵੱਧ ਪੰਜਾਬ ਦੇ ਵਿੱਚ ਹੀ ਹੈ, ਕੀ ਹੋਰ ਸੂਬਿਆਂ ਦੇ ਵਿੱਚ ਬਹੁਤ ਚੰਗੇ ਹਾਲਾਤ ਹਨ, ਜਾਂ ਫਿਰ ਸਿਰਫ ਤੇ ਸਿਰਫ ਪੰਜਾਬ ਨੂੰ ਹੀ ਬਦਨਾਮ ਕਰਨ ਦੀ ਇਹ ਸਾਜ਼ਿਸ਼ ਹੈ। ਬਿਨਾਂ ਸ਼ੱਕ ਨਸ਼ਾ ਪੰਜਾਬ 'ਚ ਇੱਕ ਬੜੀ ਵੱਡੀ ਸਮੱਸਿਆ ਅੱਜ ਬਣ ਚੁੱਕਿਆ, ਜਿਸ ਦੇ ਚੱਲਦਿਆਂ ਵਿਰੋਧੀ ਵੀ ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਛੱਡਦੇ। ਪਿਛਲੇ ਕੁਝ ਸਮੇਂ ਤੋਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਉੜਤਾ ਪੰਜਾਬ ਵਰਗੀਆਂ ਫਿਲਮਾਂ ਦਾ ਇਸ ਵਿੱਚ ਭਰਪੂਰ ਯੋਗਦਾਨ ਰਿਹਾ। ਪਿੱਛੇ ਜਿਹੇ ਹਿਮਾਚਲ ਦੇ ਕਾਂਗਰਸ ਵਿਧਾਇਕ ਚੰਦਰ ਸ਼ੇਖਰ ਠਾਕੁਰ ਨੇ ਵੀ ਪੰਜਾਬ ਤੇ ਚਿੱਟਾ ਸਪਲਾਈ ਕਰਨ ਅਤੇ ਸੂਬੇ ਦੇ ਨੌਜਵਾਨਾਂ 'ਚ ਅਸਥਿਰਤਾ ਪੈਦਾ ਕਰਨ ਦਾ ਦੋਸ਼ ਲਾਇਆ ਸੀ, ਜਦਕਿ ਜਾਂਚ ਰਿਪੋਰਟਾਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਰਾਜਸਥਾਨ ਦੇ ਵਿੱਚ ਸਭ ਤੋਂ ਵੱਧ ਇੱਕ ਸੌ ਪੱਚੀ, ਯੂਪੀ 'ਚ ਚੁਰਾਸੀ, ਕਰਨਾਟਕਾ 'ਚ ਇਕਿਆਸੀ ਤੇ ਪੰਜਾਬ ਦੇ ਵਿੱਚ ਇਕਹੱਤਰ ਜਾਨਾਂ ਗਈਆਂ।
ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਰਾਜਸਥਾਨ 'ਚ ਇੱਕ ਸੌ ਤਰਵੰਜਾ, ਕਰਨਾਟਕਾ 'ਚ ਇਕਾਨਵੇਂ, ਯੂਪੀ ਅਠਾਸੀ, ਹਰਿਆਣਾ ਛਿਆਸੀ ਤੇ ਪੰਜਾਬ ਦੇ ਵਿੱਚ ਇਕਹੱਤਰ ਮੌਤਾਂ ਹੋਈਆਂ। ਦੋ ਹਜ਼ਾਰ ਉੱਨੀ ਦੇ ਵਿੱਚ ਤਾਮਿਲਨਾਡੂ ਦੇ ਵਿੱਚ ਸਭ ਤੋਂ ਵੱਧ ਇੱਕ ਸੌ ਅੱਠ, ਕਰਨਾਟਕਾ 'ਚ ਸਤਾਹਠ, ਯੂਪੀ 'ਚ ਚੌਂਹਠ, ਰਾਜਸਥਾਨ ਵਿੱਚ ਸੱਠ ਅਤੇ ਪੰਜਾਬ ਦੇ ਵਿੱਚ ਪੰਤਾਲੀ ਜਾਨਾਂ ਗਈਆਂ। ਸੋ ਜੇ ਇਹ ਅੰਕੜੇ ਸਤਾਰਾਂ ਤੋਂ ਉੱਨੀ ਤੱਕ ਦੇ ਦੇਖ ਲਈਏ ਤਾਂ ਨਸ਼ੇ ਕਾਰਨ ਜਾਨਾਂ ਗਵਾਉਣ ਵਾਲਿਆਂ ਦੀ ਗਿਣਤੀ ਵਿੱਚ ਸੂਚੀ ਵਿੱਚ ਪੰਜਾਬ ਸਭ ਤੋਂ ਹੇਠਾਂ ਹੈ। ਹਾਲਾਂਕਿ ਉਸ ਤੋਂ ਬਾਅਦ ਹੁਣ ਛੇ ਸਾਲ ਬੀਤ ਚੁੱਕੇ ਨੇ, ਨਸ਼ਾ ਜ਼ਾਹਿਰ ਤੌਰ ਤੇ ਪੰਜਾਬ 'ਚ ਵੱਧ ਚੁੱਕਿਆ ਹੈ। ਪੰਜਾਬ 'ਚ ਚਿੱਟੇ ਵਰਗਾ ਘਾਤਕ ਨਸ਼ਾ ਖਤਮ ਕਰਨ ਦੇ ਲਈ ਸਿਆਸੀ ਲੀਡਰ ਵੀ ਕੁਝ ਨਾ ਕੁਝ ਬਦਲ ਸੁਝਾਉਂਦੇ ਰਹਿੰਦੇ ਨੇ। ਇਸੇ ਤਹਿਤ ਪਟਿਆਲਾ ਤੋਂ ਕਾਂਗਰਸ ਦੇ ਐਮਪੀ ਡਾਕਟਰ ਧਰਮਵੀਰ ਗਾਂਧੀ ਨੇ ਰਵਾਇਤੀ ਨਸ਼ੇ ਜਿਵੇਂ ਕਿ ਅਫੀਮ ਤੇ ਭੰਗ ਦੀ ਕਾਨੂੰਨੀ ਤਰੀਕੇ ਨਾਲ ਕਾਸ਼ਤ ਅਤੇ ਨਿਯੰਤਰਿਤ ਉਪਲਬਧਤਾ ਦੀ ਪੇਸ਼ਕਸ਼ ਕੀਤੀ ਸੀ, ਯਾਨੀ ਕਿ ਉਹਨਾਂ ਨੇ ਮੰਗ ਕੀਤੀ ਸੀ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ। ਡਾਕਟਰ ਗਾਂਧੀ ਦੀ ਦਲੀਲ ਸੀ ਕਿ ਇਹ ਉਪਾਅ ਸਿੰਥੈਟਿਕ ਨਸ਼ਿਆਂ ਦੇ ਲਈ ਇੱਕ ਸੁਰੱਖਿਅਤ ਵਿਕਲਪ ਪ੍ਰਦਾਨ ਕਰ ਸਕਦਾ ਹੈ, ਜੋ ਪੰਜਾਬ ਦੇ ਵਿੱਚ ਨਸ਼ੇ ਦੀ ਸਮੱਸਿਆ ਨੂੰ ਘਟਾ ਸਕਦਾ ਹੈ। ਪਰ ਦੂਸਰੇ ਪਾਸੇ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਸਾਬਕਾ ਵੀਸੀ ਡਾਕਟਰ ਪਿਆਰੇ ਲਾਲ ਗਰਗ ਨੇ ਪੰਜਾਬ 'ਚ ਅਫੀਮ ਦੀ ਕਾਨੂੰਨੀ ਕਾਸ਼ਤ ਨੂੰ ਨੁਕਸਾਨਦਾਇਕ ਦੱਸਦਿਆਂ ਇਸ ਦਾ ਵਿਰੋਧ ਕੀਤਾ ਸੀ। ਉਹਨਾਂ ਮੁਤਾਬਿਕ ਇਹ ਲੋਕਾਂ ਦੀ ਸਿਹਤ ਲਈ ਵੱਡਾ ਖਤਰਾ ਵੀ ਬਣ ਸਕਦੀ ਹੈ, ਕਿਉਂਕਿ ਤੁਸੀਂ ਉਸ ਨੂੰ ਕੰਟਰੋਲ ਨਹੀਂ ਕਰ ਸਕੋਗੇ। ਹਾਲਾਂਕਿ ਕਿਸਾਨ ਵੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦੀ ਇਜਾਜ਼ਤ ਦੇਣ ਦੀ ਮੰਗ ਸਮੇਂ-ਸਮੇਂ ਤੇ ਕਰਦੇ ਰਹਿੰਦੇ ਨੇ। ਸੋ ਇਹ ਪੰਜਾਬ ਦੀ ਤਰਾਸਦੀ ਹੈ ਕਿ ਚਿੱਟੇ ਦਾ ਸ਼ਿਕਾਰ ਇਕੱਲੇ ਪੰਜਾਬ ਦੇ ਗੱਭਰੂ ਹੀ ਨਹੀਂ, ਬਹੁਤ ਸਾਰੀਆਂ ਪੰਜਾਬ ਦੀਆਂ ਧੀਆਂ ਵੀ ਅੱਜ ਚਿੱਟੇ ਦਾ ਸ਼ਿਕਾਰ ਹੋ ਰਹੀਆਂ ਨੇ, ਜਿਨ੍ਹਾਂ ਦੇ ਹਾਲਾਤ ਇੰਨੇ ਭਿਆਨਕ ਅਤੇ ਤਰਸਯੋਗ ਨੇ ਕਿ ਵੇਖਣ ਵਾਲੇ ਦੀ ਰੂਹ ਕੰਬ ਜਾਂਦੀ ਹੈ। ਪਿੱਛੇ ਜਿਹੇ ਲੁਧਿਆਣੇ ਦੇ ਇੱਕ ਪੱਤਰਕਾਰ ਨੇ ਨਸ਼ੇ ਦੀ ਇੱਕ ਆਦੀ ਮਹਿਲਾ ਦਾ ਸਟਿੰਗ ਆਪਰੇਸ਼ਨ ਕੀਤਾ ਸੀ, ਜਿਸ ਵਿੱਚ ਉਹ ਕਹਿੰਦੀ ਸੁਣਾਈ ਦਿੰਦੀ ਸੀ ਕਿ ਮੈਨੂੰ ਬਸ ਨਸ਼ਾ ਦੇ ਦਿਓ, ਬਦਲੇ 'ਚ ਮੇਰੇ ਨਾਲ ਕੁਝ ਵੀ ਕਰ ਲਓ। ਤੇ ਮਾਪਿਆਂ ਲਈ ਦੁਨੀਆ ਦੀ ਸਭ ਤੋਂ ਭਾਰੀ ਚੀਜ਼ ਆਪਣੀ ਔਲਾਦ ਦੀ ਅਰਥੀ ਮੰਨੀ ਗਈ ਹੈ, ਪਰ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਬਦਨਸੀਬ ਮਾਪੇ ਅਜਿਹਾ ਬੋਝ ਚੁੱਕਣ ਦੇ ਲਈ ਮਜਬੂਰ ਹੋ ਰਹੇ ਨੇ। ਨਸ਼ੇ ਤੋਂ ਤੰਗ ਆਏ ਮਾਪਿਆਂ ਨੂੰ ਆਪਣੀ ਔਲਾਦ ਨੂੰ ਸੰਗਲਾਂ ਨਾਲ ਬੰਨ੍ਹ ਕੇ ਵੀ ਰੱਖਣਾ ਪੈ ਰਿਹਾ ਹੈ। Punjab Institute of Medical Sciences Jalandhar ਦੇ ਵੱਲੋਂ ਜ਼ਿਲ੍ਹੇ ਦੇ ਪੰਦਰਾਂ ਪਿੰਡਾਂ ਦੇ ਚਾਰ ਸੌ ਛੋਟੇ ਅਤੇ ਨੌਜਵਾਨ ਬਾਲਗਾਂ, ਜਿਨ੍ਹਾਂ ਦੀ ਗਿਆਰਾਂ ਤੋਂ ਪੈਂਤੀ ਸਾਲ ਤੱਕ ਦੀ ਉਮਰ ਸੀ, ਉਹਨਾਂ ਤੇ ਇੱਕ ਕ੍ਰਾਸ ਸੈਕਸ਼ਨਲ ਅਧਿਐਨ ਕੀਤਾ ਗਿਆ, ਸਟੱਡੀ ਕੀਤੀ ਗਈ, ਜਿਸ ਵਿੱਚ ਵੇਖਿਆ ਗਿਆ ਕਿ ਚਾਰ ਸੌ ਸੈਂਪਲ ਦੇਣ ਵਾਲਿਆਂ ਦੇ ਵਿੱਚੋਂ ਸਾਢੇ ਪੈਂਹਠ ਫੀਸਦੀ ਨਸ਼ੀਲੇ ਪਦਾਰਥਾਂ ਦੀ ਵਰਤੋਂ ਕਰਦੇ ਸਨ, ਜਿਨ੍ਹਾਂ ਵਿੱਚ ਸਭ ਤੋਂ ਵੱਧ ਸ਼ਰਾਬ ਇਕਤਾਲੀ ਤੋਂ ਵੱਧ ਫੀਸਦੀ, ਫਿਰ ਤੰਬਾਕੂ ਇੱਕੀ ਤੋਂ ਵੱਧ। ਖਾਸ ਤੌਰ ਤੇ ਚਾਰ ਸੌ ਸੈਂਪਲ ਦੇਣ ਵਾਲਿਆਂ ਦੇ ਵਿੱਚੋਂ ਵੀਹ ਫੀਸਦੀ ਹੈਰੋਇਨ ਦੀ ਵਰਤੋਂ ਕਰਦੇ ਸਨ। ਸਾਢੇ ਚੌਂਤੀ ਫੀਸਦੀ ਵਿੱਚ ਗੈਰ ਸ਼ਰਾਬ ਤੇ ਗੈਰ ਤੰਬਾਕੂ ਪਦਾਰਥਾਂ ਦੀ ਵਰਤੋਂ ਦਾ ਰੁਝਾਨ ਦੇਖਿਆ ਗਿਆ। ਅਧਿਐਨ ਦੇ ਵਿੱਚ ਇਹ ਵੀ ਖੁਲਾਸਾ ਕੀਤਾ ਗਿਆ ਕਿ ਹਰ ਤੀਜਾ ਵਿਅਕਤੀ ਸ਼ਰਾਬ ਅਤੇ ਤੰਬਾਕੂ ਤੋਂ ਇਲਾਵਾ ਹੋਰ ਨਸ਼ਿਆਂ ਦੀ ਵਰਤੋਂ ਕਰਦਾ ਹੈ, ਜਿਨ੍ਹਾਂ ਵਿੱਚ ਖਾਸ ਤੌਰ ਤੇ ਚਿੰਤਾਜਨਕ ਰੁਝਾਨ ਹੈਰੋਇਨ ਅਤੇ ਨਾੜੀ ਰਾਹੀਂ ਨਸ਼ੀਲੇ ਪਦਾਰਥਾਂ ਦੀ ਵਿਆਪਕ ਵਰਤੋਂ ਦਾ ਸੀ। ਤੇ ਪੰਜਾਬ ਦੇ ਵਿੱਚ ਵੱਧ ਰਹੀਆਂ ਹਿੰਸਕ ਵਾਰਦਾਤਾਂ ਦੇ ਪਿੱਛੇ ਕਿਤੇ ਨਾ ਕਿਤੇ ਨਸ਼ਾ ਵੀ ਇੱਕ ਕਾਰਨ ਹੈ। ਚਿੱਟੇ ਵਰਗੇ ਮਾਰੂ ਨਸ਼ਿਆਂ ਦੇ ਵਧਣ ਨਾਲ ਪੰਜਾਬ 'ਚ ਲੁੱਟ ਤੇ ਚੋਰੀ ਦੀਆਂ ਵਾਰਦਾਤਾਂ ਵੀ ਵਧੀਆਂ ਹਨ। ਰੋਜ਼ਾਨਾ ਹੀ ਲੁਟੇਰਿਆਂ ਦੇ ਵੱਲੋਂ ਕਦੇ ਕਿਸੇ ਮਹਿਲਾ ਦਾ ਪਰਸ ਖੋਹ ਲਿਆ ਜਾਂਦਾ ਹੈ, ਕਿਸੇ ਦੇ ਮੋਬਾਈਲ, ਗਹਿਣੇ ਤੇ ਹੋਰ ਕੀਮਤੀ ਸਾਜੋ ਸਮਾਨ ਲੁੱਟਣ ਦੀਆਂ ਖਬਰਾਂ ਆਪਣਾ ਆਪਾਂ ਵੇਖਦੇ ਸੁਣਦੇ ਰਹਿੰਦੇ ਹਾਂ। ਬਹੁਤੀਆਂ ਥਾਵਾਂ ਤੇ ਲੁੱਟ ਦਾ ਵਿਰੋਧ ਕਰਨ ਵਾਲਿਆਂ ਨੂੰ ਲੁਟੇਰਿਆਂ ਦੇ ਤਸ਼ੱਦਦ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਕਈਆਂ ਨੂੰ ਲੁਟੇਰਿਆਂ ਨੇ ਗੰਭੀਰ ਜ਼ਖਮੀ ਜਾਂ ਖਤਮ ਵੀ ਕਰ ਦਿੱਤਾ। ਇੱਥੋਂ ਤੱਕ ਕਿ ਨਸ਼ੇੜੀਆਂ ਨੇ ਕਿਤੇ-ਕਿਤੇ ਤਾਂ ਆਪਣੇ ਪਰਿਵਾਰਾਂ ਨੂੰ ਵੀ ਨਹੀਂ ਬਖਸ਼ਿਆ। ਅਮਨ ਕਾਨੂੰਨ ਦੀ ਸਥਿਤੀ ਇੰਨੀ ਕੁ ਖਰਾਬ ਹੋ ਚੁੱਕੀ ਹੈ ਕਿ ਇਕੱਲਾ ਬੰਦਾ ਰਾਤ ਨੂੰ ਘਰੋਂ ਬਾਹਰ ਨਿਕਲਣ ਤੋਂ ਹੁਣ ਡਰਦਾ ਹੈ। ਤੇ ਜਿਹੜੀਆਂ ਸਰਕਾਰਾਂ ਨੂੰ ਚੁਣ ਕੇ ਅਸੀਂ ਭੇਜਦੇ ਹਾਂ, ਪਾਰਲੀਮੈਂਟ ਦੇ ਵਿੱਚ ਜਿਹੜੇ ਲੋਕ ਸਭਾ ਤੇ ਰਾਜ ਸਭਾ ਮੈਂਬਰਾਂ ਨੂੰ ਭੇਜਦੇ ਹਾਂ, ਉਹ ਸਿਆਸਤਦਾਨ ਸਿਰਫ ਤੇ ਸਿਰਫ ਚਿੱਟੇ ਤੇ ਸਿਆਸਤ ਕਰਦੇ ਨੇ। ਇਹ ਕਹਿਣ ਦੇ ਵਿੱਚ ਸਾਨੂੰ ਕੋਈ ਗੁਰੇਜ਼ ਨਹੀਂ ਹੈ, ਕਿਉਂਕਿ ਆਪਾਂ ਦੇਖਦੇ ਹੀ ਹਾਂ ਕਿ ਚਿੱਟਾ ਪੰਜਾਬ ਦੀਆਂ ਸਿਆਸੀ ਪਾਰਟੀਆਂ ਦੇ ਲਈ ਉਹ ਮੁੱਦਾ ਬਣ ਚੁੱਕਿਆ ਜੋ ਅਕਸਰ ਪੰਜ ਸਾਲਾਂ ਬਾਅਦ ਹੀ ਜਨਮ ਲੈਂਦਾ ਹੈ ਜਾਂ ਫਿਰ ਜਦੋਂ ਕੋਈ ਚੋਣ ਆਉਂਦੀ ਹੈ ਉਦੋਂ ਹੀ ਇਹ ਉੱਠਦਾ ਹੈ। ਦੋ ਹਜ਼ਾਰ ਬਾਈ ਦੀਆਂ ਚੋਣਾਂ ਵੇਲੇ ਤਾਂ ਇਹ ਲਗਭਗ ਸਾਰੀਆਂ ਸਿਆਸੀ ਪਾਰਟੀਆਂ ਦੇ ਚੋਣ ਮਨੋਰਥ ਪੱਤਰਾਂ ਵਿੱਚੋਂ ਗਾਇਬ ਹੋ ਗਿਆ ਸੀ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਵੱਖ-ਵੱਖ ਮੀਡੀਆ ਅਦਾਰਿਆਂ ਨਾਲ ਗੱਲਬਾਤ ਕਰਦਿਆਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਨਸ਼ਾ ਤਾਂ ਪੰਜਾਬ ਦਾ ਕੋਈ ਮੁੱਦਾ ਹੀ ਨਹੀਂ ਹੈ। ਖਾਸ ਤੌਰ ਤੇ ਟ੍ਰਿਬਿਊਨ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਇਹ ਬਿਆਨ ਦਿੱਤਾ ਸੀ, ਕਹਿੰਦੇ ਨਸ਼ੇ ਵਰਗੇ ਮੁੱਦੇ ਤਾਂ ਮੀਡੀਆ ਦੇ ਬਣਾਏ ਹੋਏ ਨੇ। ਜਦਕਿ ਉਹੀ ਕੇਜਰੀਵਾਲ ਹਨ ਜਿਨ੍ਹਾਂ ਨੇ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਛੇ ਮਹੀਨਿਆਂ ਦੇ ਅੰਦਰ ਅੰਦਰ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਾ ਮੁਕਤ ਕਰਨ ਦਾ ਐਲਾਨ ਕੀਤਾ ਸੀ। ਪੰਜਾਬ ਦੇ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਨੇ ਵੀ ਹੱਥ 'ਚ ਗੁਟਕਾ ਫੜ ਕੇ ਚਾਰ ਹਫ਼ਤਿਆਂ ਵਿੱਚ ਨਸ਼ੇ ਦਾ ਲੱਕ ਤੋੜਨ ਦੀ ਸਹੁੰ ਖਾ ਕੇ ਸਤਾਰਾਂ ਦੇ ਵਿੱਚ ਆਪਣੀ ਸਰਕਾਰ ਬਣਾਈ ਸੀ। ਅਕਾਲੀ ਬੀਜੇਪੀ ਸਰਕਾਰ ਵੇਲੇ ਅਕਸਰ ਹੀ ਵਿਰੋਧੀਆਂ ਵੱਲੋਂ ਬਿਕਰਮ ਸਿੰਘ ਮਜੀਠੀਆ ਤੇ ਚਿੱਟੇ ਦਾ ਕਾਰੋਬਾਰ ਕਰਨ ਦੇ ਇਲਜ਼ਾਮ ਲੱਗਦੇ ਸਨ, ਜਿਸ ਤੋਂ ਬਾਅਦ ਉਹਨਾਂ ਦੀ ਭੈਣ ਤੇ ਐਮਪੀ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਇੱਥੋਂ ਤੱਕ ਕਹਿਣਾ ਪੈ ਗਿਆ ਸੀ ਕਿ ਜੇ ਉਸਦੇ ਭਰਾ ਨੇ ਸੂਈ ਦੇ ਨੱਕੇ ਜਿੰਨਾ ਵੀ ਨਸ਼ਾ ਵੇਚਿਆ ਤਾਂ ਪਰਮਾਤਮਾ ਉਸ ਦਾ ਕੱਖ ਨਾ ਰਹਿਣ ਦੇਵੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਵੀ ਚੋਣ ਪ੍ਰਚਾਰ ਦੌਰਾਨ ਅਕਸਰ ਇਹ ਬਿਆਨ ਦਿੱਤਾ ਜਾਂਦਾ ਸੀ ਕਿ ਜਦੋਂ ਸਿਵਿਆਂ ਦੀ ਅੱਗ ਚੁੱਲ੍ਹਿਆਂ ਦੀ ਅੱਗ ਤੋਂ ਉੱਚੀ ਹੋ ਜਾਵੇ ਤਾਂ ਸੂਬਾ ਕਦੇ ਤਰੱਕੀ ਨਹੀਂ ਕਰ ਸਕਦਾ। ਪਰ ਅੱਜ ਉਹ ਅੱਗ ਜਿਉਂ ਦੀ ਤਿਉਂ ਬਲ ਰਹੀ ਹੈ, ਰੋਜ਼ਾਨਾ ਕਿਸੇ ਨਾ ਕਿਸੇ ਦਾ ਘਰ ਫੂਕ ਰਹੀ ਹੈ। ਤੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਚਿੱਟੇ ਸੰਬੰਧੀ ਹਕੀਕਤ ਜਾਣਨ ਦੇ ਲਈ ਅਸੀਂ ਪੰਜਾਬ ਦੇ ਵੱਖ-ਵੱਖ ਨਸ਼ਾ ਛੁਡਾਊ ਕੇਂਦਰਾਂ ਦਾ ਦੌਰਾ ਕੀਤਾ ਸੀ, ਜਿਸ ਰਾਹੀਂ ਕਈ ਹੈਰਾਨੀਜਨਕ ਤੱਥ ਸਾਹਮਣੇ ਆਏ ਸਨ ਕਿ ਕਿਵੇਂ ਨਸ਼ੇ ਦਾ ਕਾਰੋਬਾਰ ਪੁਲਿਸ ਪ੍ਰਸ਼ਾਸਨ ਅਤੇ ਸਿਆਸਤਦਾਨਾਂ ਦੇ ਗੱਠਜੋੜ ਨਾਲ ਚੱਲਦਾ ਹੈ। ਇਸ ਬਾਰੇ ਅਸੀਂ ਸਬੂਤਾਂ ਸਹਿਤ ਵਿਸਥਾਰਿਤ ਰਿਪੋਰਟ ਵੀ ਪੇਸ਼ ਕੀਤੀ ਸੀ, ਉਸ ਦੇ ਕੁਝ ਅੰਸ਼ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਤੇ ਪੂਰੀ ਜਿਹੜੀ ਰਿਪੋਰਟ ਹੈ ਉਹ ਤੁਸੀਂ ਸਾਡੇ ਚੈਨਲ ਤੇ ਵੇਖ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈ।
ਪੁੱਤ ਮੇਰਾ ਮੁੱਕਿਆਗਾ ਚਿੱਟਿਆਂ ਨਾਲ। ਹਾਂ, ਮੇਰਾ ਪੁੱਤ ਮੁੱਕਿਆ, ਮੈਨੂੰ ਤਾਂ ਔਖ ਆਉਂਦੀ ਐ।
ਆਪਣੇ ਘਰਾਂ ਦੇ ਵਿੱਚ ਬਹਿ ਕੇ ਮਰਨ ਨਾਲੋਂ ਚੰਗਾ ਕਿ ਜੇ ਅਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆਈਏ, ਸਾਡੇ ਪੁੱਤਾਂ ਦੀਆਂ ਲਾਸ਼ਾਂ ਤੇ ਵੈਣ ਪਾਉਣ ਨਾਲੋਂ ਚੰਗਾ ਕਿ ਅਸੀਂ ਸੜਕਾਂ ਤੇ ਆ ਕੇ ਮਰੀਏ।
ਚਿੱਟਾ ਤਾਂ ਯੂਨੀਵਰਸਿਟੀ ਤੋਂ ਬਹੁਤ ਟਾਈਮ ਤੋਂ ਪਹੁੰਚੇ ਮੈਂ, ਕਿਉਂਕਿ ਉਦੋਂ ਆਇਆ ਆਇਆ ਸੀ ਪੈਕਟ ਹੀ ਮੁੰਡੇ ਲਈ ਫਿਰਦੇ ਹੁੰਦੇ ਸੀ ਵੀ ਇਹ ਨਵਾਂ ਨਸ਼ਾ ਆਇਆ ਕਰੋ। ਉਹ ਸਿਆਸੀ ਪਾਰਟੀਆਂ ਬਣਾਉਂਦੀਆਂ ਆਪਦੇ ਬੰਦਿਆਂ ਨੂੰ ਅਤੇ ਉਹ ਉਹ ਮੁੰਡੇ ਬਹੁਤ ਹੁੰਦੇ ਆ ਇਹ ਕੰਮਾਂ ਲਈ ਪਾਰਟੀਆਂ 'ਚ, ਜਿਵੇਂ ਕੋਈ ਵੀ ਪਾਰਟੀ ਦਾ ਆਪਾਂ ਨਾਂ ਲੈ ਲਈਏ, S O I Y O I.
ਸਮੱਸਿਆ ਤਾਂ ਕੋਈ ਨਹੀਂ, ਬਸ ਇਹ ਗਾਣੇ ਆ ਜੀ, ਜਿਵੇਂ ਹੁਣ ਤੁਸੀਂ ਦੇਖਦੇ ਹੋ ਸਿੰਗਰ ਸਾਰੇ ਪ੍ਰਮੋਟ ਕਰਦੇ ਨੇ ਜੀ, ਨਸ਼ੇ ਨੂੰ ਕਰਦੇ ਵੀ ਚਿੱਟਾ ਲਾ ਕੇ ਐਂ ਹੋ ਜਾਂਦਾ, ਪਤਾ ਨਹੀਂ ਕੀ ਹੋ ਜਾਂਦਾ ਜੀ।
ਸਾਰੇ ਸਾਰੇ ਪੁਲਿਸ ਦਾ ਤਾਂ ਸਭ ਤੋਂ ਵੱਡਾ ਰੋਲ ਹੈ ਜੀ, ਸ਼ਹਿਰ ਦੇ ਵਿੱਚ ਖਾਸ ਕਰਕੇ।
ਮੈਂ ਬਾਰਡਰ ਤੇ ਨੌਕਰੀ ਕਰਕੇ ਆਇਆ, ਫੜਿਆ ਤਾਂ ਚਿੱਟਾ ਜਾਂਦਾ ਨਾ ਕਿੱਲੋਆਂ ਦੇ ਹਿਸਾਬ ਨਾਲ, ਕੁਇੰਟਲਾਂ ਦੇ ਹਿਸਾਬ ਨਾਲ, ਮੇਰੇ ਅੱਖੀਂ ਲੰਘਦਾ ਉੱਥੋਂ। ਉੱਥੇ ਪੋਸਟਿੰਗ ਵਾਸਤੇ ਆਰਮੀ ਦੇ ਜਿਹੜੇ ਜਨਰਲ ਹੁੰਦੇ ਨਾ, ਉਹ ਰਿਸ਼ਵਤ ਦੇ ਕੇ ਆਉਂਦੇ ਆ ਅਰਬਾਂ ਰੁਪਏ ਦੀ ਕਿ ਮੈਂ ਉੱਥੇ ਲੱਗਣਾ।
ਨਸ਼ਿਆਂ ਦੀ ਬੁਰੀ ਹਾਲਤ ਹੈ ਜੀ। ਦਸ ਵਜੇ ਤੋਂ ਬਾਅਦ ਤੁਹਾਨੂੰ ਮੂੰਗਫਲੀ ਦੀ ਰੇਹੜੀ ਨਹੀਂ ਮਿਲੂਗੀ ਇੱਥੇ, ਪਰ ਨਸ਼ਾ ਤੁਹਾਨੂੰ ਚੌਵੀ ਘੰਟੇ ਮਿਲੂ।
ਸੋ ਇਸ ਰਿਪੋਰਟ ਨੂੰ ਵੇਖਣ ਤੋਂ ਬਾਅਦ ਤੁਸੀਂ ਇਹ ਤਾਂ ਸਮਝ ਹੀ ਗਏ ਹੋਵੋਗੇ ਕਿ ਪੰਜਾਬ 'ਚ ਨਸ਼ੇ ਦਾ ਵਾਧਾ ਕਹਿਰ ਕੋਈ ਕੁਦਰਤੀ ਵਰਤਾਰਾ ਨਹੀਂ, ਬਲਕਿ ਇੱਕ ਗਿਣੀ ਮਿਥੀ ਸਾਜ਼ਿਸ਼ ਤਹਿਤ ਇਹ ਕੀਤਾ ਜਾ ਰਿਹਾ ਹੈ ਤੇ ਹੋ ਵੀ ਉਹਨਾਂ ਵੱਲੋਂ ਰਿਹਾ ਜੋ ਨਸ਼ੇ ਨੂੰ ਖਤਮ ਕਰਨ ਦਾ ਵਾਅਦਾ ਕਰਕੇ ਸਮੇਂ-ਸਮੇਂ ਤੇ ਸੱਤਾ ਦਾ ਆਨੰਦ ਮਾਣਦੇ ਹਨ, ਜਿਨ੍ਹਾਂ ਨੂੰ ਚੁਣ ਕੇ ਪੰਜਾਬ ਦੇ ਲੋਕਾਂ ਨੇ ਇਸ ਚਿੱਟੇ ਰੂਪੀ ਦੈਂਤ ਦਾ ਨਾਸ਼ ਕਰਨ ਦੀ ਜ਼ਿੰਮੇਵਾਰੀ ਦਿੱਤੀ ਸੀ। ਗੀਤਾਂ ਰਾਹੀਂ ਨਸ਼ੇ ਨੂੰ ਪ੍ਰਮੋਟ ਕਰਨ 'ਚ ਆਪਣੀ ਸ਼ਾਨ ਸਮਝਣ ਵਾਲੇ ਪੰਜਾਬ ਦੇ ਗਾਇਕ ਗੀਤਕਾਰ ਵੀ ਬਰਾਬਰ ਦੇ ਜ਼ਿੰਮੇਦਾਰ ਹਨ। ਕੀ ਸਰਕਾਰ ਸੱਚਮੁੱਚ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਸੁਹਿਰਦ ਹੈ ਜਾਂ ਫਿਰ ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਮਹਿਜ਼ ਚਾਰ ਦਿਨਾਂ ਦੀ ਵਾਹਵਾ ਤੱਕ ਹੀ ਸੀਮਿਤ ਰਹਿ ਜਾਵੇਗੀ? ਇਹ ਵੱਡਾ ਸਵਾਲ ਹੈ ਤੇ ਇਸ ਸਵਾਲ ਦਾ ਜਵਾਬ ਆਉਣ ਵਾਲਾ ਸਮਾਂ ਹੀ ਦੇਵੇਗਾ। ਆਪਣੀ ਇਸ ਮੁਹਿੰਮ ਰਾਹੀਂ ਛੋਟੇ ਤਸਕਰਾਂ ਨੂੰ ਦੱਬਣ ਵਾਲੀ ਪੁਲਿਸ ਦੇ ਹੱਥ ਵੱਡੇ ਮਗਰਮੱਛਾਂ ਤੱਕ, ਮਾਸਟਰਮਾਈਂਡ ਤੱਕ ਕਦੋਂ ਪਹੁੰਚਣਗੇ, ਇਸ ਦੀ ਵੀ ਉਡੀਕ ਰਹੇਗੀ। ਖਾਲਸ ਪ੍ਰਾਈਮ ਸਟੋਰੀ ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਇੱਕ ਨਵੇਂ ਮੁੱਦੇ ਨਾਲ ਜਲਦ ਮਿਲਾਂਗੇ। ਧੰਨਵਾਦ।